ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰਾਮੇ ਦੇ ਵਿੱਚ। ਰਾਮਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਇਹ ਪਿੰਡ ਆ ਗਿਆ। ਮਸ਼ਹੂਰ ਜੇ ਪਿੰਡਾਂ ਦੇ ਨੇੜੇ ਜੇ ਕਰਕੇ ਵਸਿਆ ਹੋਇਆ ਇਹ ਨਗਰ ਆ ਮਿੱਤਰੋ। ਲੋਹਾਰੇ ਪਿੰਡ ਤੋਂ ਸਿੱਧੀ ਸੜਕ ਆਉਂਦੀ ਆ ਤੇ ਜੇ ਤੁਸੀਂ ਮਿੱਤਰੋ ਲੋਪੋ ਵਿੱਚ ਦੀ ਆਉਣਾ ਤਾਂ ਫਿਰ ਚੱਕਰ ਵਿੱਚ ਦੀ ਪੈ ਕੇ ਆਉਣਾ ਪੈਣਾ ਵਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਵੈੜ ਤੁਹਾਡੇ ਫੁੱਲ ਕੰਮ ਦੀ ਵਿਕਾਊ ਆ ਮਿੱਤਰੋ। ਜਿਹੜੇ ਭਰਾ ਗਰਮੀ ਦੇ ਵਿੱਚ ਦੁੱਧ ਪੀਣ ਨੂੰ ਗਾਂ ਲੱਭਦੇ ਫਿਰਦੇ ਆ, ਉਹ ਫਿਰ ਮਿੱਤਰੋ ਆਜੋ ਇੱਕ ਵਾਰੀ ਇਸ ਗਾਂ ਦੇ ਉੱਤੇ ਰੱਖ ਲਓ ਅੱਖ। ਹਰ ਇੱਕ ਦੱਸੂਗਾ ਤੁਹਾਡਾ ਇਹਦਾ ਪੱਖ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦਾ ਮੁੱਲ ਵਾੜੀ ਰੱਖਿਆ ਹੋਇਆ, ਕਿੰਨਵਾਂ ਇਹ ਸੂਆ ਸੂੰਦੀ ਆ, ਸਾਰੀ ਜਾਣਕਾਰੀ ਆਪਾਂ ਮਾਲਕ ਤੋਂ ਲੈਣੇ ਆ ਪਹਿਲਾਂ ਇਹਦੇ ਬਾਰੇ, ਫਿਰ ਤੋਰ ਕੇ ਵੇਹਣੇ। ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਵੱਡੇ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਵੀਰੇ, ਪੂਰਾ ਵਧੀਆ ਵੀਰੇ।
ਸਿਹਤਾਂ ਤੇ ਪਰਿਵਾਰ ਵੀਰੇ? ਚਲੋ ਸ਼ੁਕਰ ਆ ਭਾਜੀ। ਅੱਛਾ, ਨਾਮ ਦੱਸ ਦਈਏ ਵੀਰੇ ਇੱਕ ਵਾਰੀ ਆਪਣਾ।
ਹਾਂਜੀ ਵੀਰੇ, ਇਕਬਾਲ ਸਿੰਘ
ਇਕਬਾਲ ਸਿੰਘ ਸਨ ਆਫ ਵੀਰੇ
ਸ਼ਮਸ਼ੇਰ ਸਿੰਘ ਵੀਰੇ।
ਸ਼ਮਸ਼ੇਰ ਸਿੰਘ। ਇਕਬਾਲ ਬਾਈ, ਇੱਕ ਵੈੜ ਵੇਚਣੀ ਹੈ ਹਨਾ ਬਾਈ? ਇਹ ਕਿੰਨਵਾਂ ਸੂਆ ਸੂੰਦੀ ਆ ਵੀਰੇ ਇਹਨੂੰ?
ਹਾਂਜੀ ਬਾਈ, ਇਹ ਦੂਜਾ ਸੂਆ ਵੀਰੇ।
ਦੂਜਾ ਸੂਆ ਵੀਰੇ।
ਹਾਂਜੀ।
ਕਿੰਨੇ ਦਿਨ ਪਏ ਇਹਦੇ ਬ੍ਰਦਰ ਹਜੇ ਸੂਣ ਦੇ ਵਿੱਚ?
ਇਹਦੇ ਵੀਰੇ ਲੈ ਜੂਗੀ 5-7 ਦਿਨ।
5-7 ਦਿਨ ਲੈ ਜੂ।
5-7 ਦਿਨ ਦੀ ਕੱਚੀ ਆ।
5-7 ਦਿਨ ਦੀ ਕੱਚੀ ਹੈ। ਥਣ ਲੇਵਾ ਬੜਾ ਜ਼ਬਰਦਸਤ ਤਿਆਰ ਕੀਤਾ ਹਨਾ?
ਹਾਂ ਵੀਰੇ।
ਘਰੇ ਰੱਖਣ ਵਾਲੇ ਬੰਦੇ ਲਈ ਗਹਿਣਾ ਚੀਜ਼ ਆ ਯਾਰ।
ਹਾਂਜੀ।
ਅੱਛਾ ਵੱਡੇ ਬਾਈ, ਇੱਕ ਮੈਨੂੰ ਗੱਲ ਹੋਰ ਦੱਸ, ਦੁੱਧ ਕਿੰਨਾ ਦੇ ਜੂਗੀ ਤੇਰੇ ਤਜਰਬੇ ਮੁਤਾਬਕ?
ਵੀਰੇ ਪਹਿਲੇ ਸੂਏ ਨੇ 13 ਕਿਲੋ ਦੁੱਧ ਦਿੱਤਾ।
ਪਹਿਲੇ ਸੂਏ 13 ਕਿਲੋ ਦੁੱਧ ਦਿੱਤਾ, ਹੁਣ ਦੂਜਾ ਸੂਆ ਸੂਣਾ ਇਹਨੇ।
ਹਾਂ ਹਾਂ, ਹੁਣ ਦੂਜਾ ਸੂਆ ਪੂਰੀ ਜਮਾ ਐਨ ਕਿਰਾ ਵੀਰੇ, ਭਾਵੇਂ ਜਵਾਕ ਤੋਂ ਫਿਰਦੇ ਰਹਿਣ ਵਿੱਚ, ਕੋਈ ਤਾਂ ਵੀ ਚੱਕਰ ਨਹੀਂ।
ਠੀਕ ਹੈ, ਸੀਲ ਠੰਡੀ ਹੈ ਚੁਣ ਚਾਣ ਨੂੰ ਬਾਈ? ਅੱਛਾ, ਇੰਨੀ ਇੰਨੀ ਜਾਲੀ ਆ ਬੇਟਾ।
ਹਾਂਜੀ ਵੀਰੇ।
ਸੋਹਣੀ ਸੁਨੱਖੀ ਵੀ ਆ ਵੱਛੀ ਬਾਈ।
ਹਾਂਜੀ ਵੀਰੇ।
ਅੱਛਾ, ਰੇਟ ਬਾਈ ਕੀ ਰਹੂਗਾ ਵੀਰੇ ਇਹਦਾ?
ਰੇਟ ਇਹਦਾ ਵੀਰੇ 75,000।
ਦੇਣ ਲੈਣ ਵਾਲਾ? ਹਾਂ ਨਾ
ਦੇਣ ਲੈਣ ਵਾਲਾ ਕੰਮ ਹੀ ਆ ਬਸ, ਮਾਣ ਤਾਣ ਹੀ ਹੋਊਗਾ।
ਕਿੰਨਾ ਕੁ ਕਰਦੀ ਹੈ, ਨਿਬੇੜਦੀ ਹੈ ਕੰਮ ਜਿਸ ਤੈਨੂੰ ਕਾਟੇ ਤੇ ਬਾਟੇ ਬਸ।
ਬਸ ਕਰ ਲਾ 1000 ਕੁ ਦਾ।
ਨਹੀਂ ਐ ਨਹੀਂ, ਜੇ ਜੀ ਕਹਦੇ ਵੀ ਇੰਨੇ ਦੀ ਦੇਣੀ ਆ ਸਭ, ਗੱਲ ਖਤਮ ਕਰ ਦੇ, ਟਿਕਾਣੇ ਲਾ ਦਿੱਤੀ।
73 ਦੀ ਦੇ ਦਾਂਗੇ ਵੀਰੇ।
73 ਦੀ?
ਹਾਂ।
ਮੈਂ ਕਹਿਦਾ ਕੁਝ ਕਿ ਰਹਿੰਦਾ ਨਹੀਂ, ਮੈਨੂੰ ਕਹਿ ਲੈਂਦੇ ਐ ਨਾ ਕਹਿ, ਮੇਰੇ ਮਨ ਦੀ ਰੀਝੀ ਨੇ ਪੂਰੀ।
ਨਾ ਬਸ ਹੁਣ ਸਿਰਾ ਲਾਤਾ। ਚੱਲ ਕਹਿ ਲਾ ਯਾਰ ਵੀਰੇ,
ਫਿਰ ਤੋਰੀ ਵੀਰੇ ਨੂੰ ਮਾੜਾ ਜਿਹਾ ਕੱਢੀ ਅੱਗੇ ਫਿਰ ਵੇਣਾ ਲੈ ਕੇ ਤੋਰ ਕੇ ਵਿਖਾਉਣਾ ਤੁਹਾਨੂੰ ਮਿੱਤਰੋ, ਜਿਹੜਾ ਕੰਮ ਇਹਦੇ ਦੇ ਚਿੰਡ ਆ ਨਾ, ਤੁਰਦੀ ਵੇਖਿਓ ਉਹਦੀ ਭਲਵਾਨਾਂ ਵਾਂਗੂ ਤੁਰਦੀ ਐ, ਐਨ ਓਕੇ ਦੀ ਰਿਪੋਰਟ ਆ ਜਮਾਂ। ਜੈਲਾਪਣ ਬਹੁਤ ਆ ਵੈੜੀ ਦੇ ਵਿੱਚ, ਦੇਖੋ ਕਿਰਾਂ ਦੀ ਘਰੇ ਦੁੱਧ ਪੀਣ ਨੂੰ ਨਾ ਲਾਹੇਵੰਦ ਚੀਜ਼ ਆ, ਪਰ ਦੇਖੋ ਤੇ ਲੈ ਵੇਖੋ ਕਿਰਾਂ ਦੀ ਬਾਈ, ਓਕੇ ਦੀ ਰਿਪੋਰਟ ਜਮਾਂ। ਲੈ ਬਾਈ ਹੱਥ ਉੱਥੇ ਮਾਰ ਕੇ ਵਿਖਾ ਦੀ ਮੇਰਾ ਵੀਰ ਬਣ ਕੇ, ਠੰਡੀ ਸੀਲ ਕਿਵੇਂ ਆ, ਸਾਰਾ ਕੁਝ ਦੱਸ ਦੇ ਕਰਿਆ, ਐਨ ਟਿਕਾਣੇ ਲਾ ਦੇ ਤੀਰ ਜਮਾਂ। ਹਾਂ ਲਾ ਦੇ ਹੱਥ ਰੀਝ ਨਾਲ, ਜਿਵੇਂ ਤਸੱਲੀ ਜੀ ਨਾਲ, ਜਿਵੇਂ ਘਰੇ ਪੱਠੇ ਪਾਉਣ ਲੱਗਾ ਕਰਦਾ ਹੁੰਦਾ ਹੋਵੇ, ਲਾਡ ਪਿਆਰ ਕਰ ਇਹਨੂੰ ਹਨਾ। ਇਹ ਆ ਗੱਲ। ਥਣ ਥੁਣ ਫੜ ਕੇ ਵਿਖਾ ਮੈਨੂੰ, ਇਹ ਨਾ ਵੀ ਕਿਤੇ ਗੁਆਂਢੀਆਂ ਦੇ ਘਰੇ ਬਾਲਟੀ ਸੁੱਟਦੀ ਹੋਵੇ। ਨਹੀਂ ਬਹਿ ਜਾ ਅੱਖਾਂ ਮੀਚ ਕੇ।
ਬਹਿ ਜਾ ਬਹਿ ਜਾ ਥੱਲੇ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਅੱਖਾਂ ਮੀਚ ਕੇ ਬਹਿ ਜਾ,
ਨਹੀਂ ਠੀਕ ਆ ਬਾਈ, ਹਾਂ ਓਕੇ ਆ ਜਮਾ ਬਾਈ। ਵੇਖੋ ਕਿਹਦਾ ਦੀ ਬਾਈ, ਆਹ ਤਾਂ ਯਾਰ ਸਿਰਾ ਹੀ ਆ ਚੀਜ਼ ਹਨਾ ਬਾਈ, ਓਕੇ।
ਜਮਾ ਓਕੇ ਆ ਬਾਈ।
ਹੁਣ ਮੈਂ ਕਹੂੰਗਾ, ਹੁਣ ਮੈਂ 2000 ਵੱਧ ਕਹੂੰਗਾ ਤੈਨੂੰ, ਪਹਿਲਾਂ 65 ਕਹਿਣਾ, ਹੁਣ ਮੈਂ 67 ਦੀ ਕਰ ਦਿੰਦਾ, ਠੀਕ ਹੈ। ਹੁਣ ਨਾ ਬੋਲੀ ਵੀ ਜਾਣ ਦੇ, ਵੇਖੀ ਜਾਓ।
ਮੈਂ 73 ਦੀ ਕਰੀ, 73 ਦੀ।
ਨਹੀਂ ਜਾਣ ਦੇ, ਮੈਂ 65 ਦੀ ਰੱਖੀ ਸੀ ਵੈੜ, ਚੱਲ ਦੋ ਹੁਣ ਦੀਆਂ ਗੁਣਾ ਕਰਕੇ ਵਧਾਤਾ ਇਹਦੀ ਸ਼ਕਤੀ।
ਚੱਲ ਠੀਕ ਆ ਵੀਰੇ, ਠੀਕ ਆ, ਓਕੇ ਵੀਰੇ।
ਹਾਂ ਜਾਣ ਦੇ, ਕੋਈ ਨਹੀਂ। ਅੱਛਾ ਨੰਬਰ ਕਿੰਨਾ ਤੇ ਗੱਲ ਕਰਨੀ ਪਊ?
ਨੰਬਰ ਵੀਰੇ ਹੈਗਾ ਗਾ 94657
94657 15054, 94657 15054, 94657 15054।
15054। 54। 54।
ਇਸ ਨੰਬਰ ਤੇ ਤੁਸੀਂ ਕਰਨੀ ਹੈ ਵੀਰੇ ਦੇ ਨਾਲ ਮਿੱਤਰੋ ਗੱਲ ਤੇ ਬਾਤ। ਘਰੇ ਰੱਖਣ ਲਈ ਗਾਂ ਵਾ ਗਹਿਣਾ, ਐ ਤੋਂ ਬਾਅਦ ਨਹੀਂ ਮੈਂ ਹੁਣ ਕੁਝ ਕਹਿਣਾ। ਪਿੰਡ ਆ ਰਾਮਾ, ਜ਼ਿਲ੍ਹਾ ਵਾ ਮੋਗਾ।